ਧਮਾਲ ਪੈਂਦੀ ਆਉਂਦੀ ਆ, ਧਮਾਲ ਪੈਂਦੀ ਆਉਂਦੀ ਆ, ਕਾਲੀ ਕੰਬਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਆ। ਓ ਕਾਲੀ ਕੰਬਲੀ ਵਾਲਿਆ ਸਾਈਆਂ। ਓ ਮਿਸ਼ਰੀ ਦੀ ਡਲੀ ਦੇ ਕੇ ਛੇਤੀ ਛੇਤੀ ਤੋਰ ਦੇ, ਆ ਪੰਡੇ ਨੇ ਭੁਲੇਖੇ ਮੈਨੂੰ ਅਮਲੀ ਦੀ ਤੋਰ ਦੇ। ਧਮਾਲ ਪੈਂਦੀ ਆਉਂਦੀ ਆ, ਧਮਾਲ ਪੈਂਦੀ ਆਉਂਦੀ ਆ, ਕਾਲੀ ਕੰਬਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ, ਕਾਲੀ ਕੰਬਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਆ। ਤੇਰੀ ਕੁੱਤੀ ਸ਼ੀਸ਼ਿਆਂ ਵਾਲੀ ਦੋਵੇਂ ਹੱਥ ਵਜਾ ਗਈ ਤਾੜੀ, ਖੇਡਦੀ ਮਸਾਣੀ ਤੇਰੇ ਨਾਲ ਤੁਰੀ ਆਉਂਦੀ ਐ, ਕਾਲੀ ਕੰਬਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ, ਕਾਲੀ ਕੰਬਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਐ। ਤੇਰਾ ਰੋਟਾ ਬਣ ਗਿਆ ਨੂਰੀ, ਤੇਰੀ ਪੈ ਗਈ ਲੋੜ ਜ਼ਰੂਰੀ, ਤੇਰਾ ਰੋਟਾ ਬਣ ਗਿਆ ਨੂਰੀ, ਤੇਰੀ ਪੈ ਗਈ ਲੋੜ ਜ਼ਰੂਰੀ। ਖੇਡਦੀ ਮਸਾਣੀ ਤੇਰੇ ਨਾਲ ਤੁਰੀ ਆਉਂਦੀ ਐ, ਕਾਲੀ ਕੰਬਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ, ਕਾਲੀ ਕੰਬਲੀ ਵਾਲਿਆ ਵੇ ਧਮਾਲ ਪੈਂਦੀ ਆਉਂਦੀ ਐ।
ਸਰੀਰ ਵਾਸਤੇ ਪੁੱਛਦੀਆਂ ਹੁਣ ਐ ਪੁੱਛਦੀਆਂ, ਬੱਚੀ ਦੇ ਸਰੀਰ ਨੂੰ ਕੀ ਦਿੱਕਤ ਹੈ, ਕਿਉਂ ਨਹੀਂ ਸਰੀਰ ਸਹੀ ਹੋਈ ਜਾਂਦਾ? ਕਾਫੀ ਟਾਈਮ ਹੋ ਗਿਆ ਸਰੀਰ ਦੇ ਵਿੱਚ ਦਿੱਕਤ ਪਈ ਨੂੰ, ਸਾਲ ਤਾਂ ਹੀ ਹੋਣ ਵਾਲਾ ਮਾਤਾ। ਹਾਂਜੀ, ਆਰਾਮ ਨਹੀਂ ਆਈ ਜਾਂਦਾ, ਬਹਾਨੇ ਵਾਂਗੂ ਬਹਾਨਾ ਹੀ ਬਣ ਗਿਆ। ਦਵਾਈਆਂ ਵੀ ਲੈ ਕੇ ਵੇਖ ਲੀਆਂ। ਕੀ ਦੱਸਿਆ ਮਾਤਾ ਡਾਕਟਰ ਨੇ? ਦਵਾਈ ਲੈ ਲਈ ਤਾਂ ਵੀ ਨਹੀਂ ਆਰਾਮ ਆਈ ਜਾਂਦਾ। ਇੱਕ ਲੱਤ ਦੁਖਦੀ ਐ, ਖੱਬੀ ਦੁਖਦੀ ਐ। ਏ ਛੇੜ ਕੇ ਨਾ।
ਹੋ ਮਾਂ ਮਸਾਣੀ ਬਾਗ ਲਵਾਇਆ ਪਾਣੀ ਪਾਉਂਦੇ ਚੇਲੇ, ਮਾਂ ਮਸਾਣੀ ਬਾਗਲ ਵਾਇਆ ਪਾਣੀ ਪਾਉਂਦੇ ਚੇਲੇ ਵੇ ਸਮਾਲ ਜੋਗੀਆ, ਵੇ ਸਮਾਲ ਜੋਗੀਆ, ਜੱਟਾਂ ਤੇ ਨਾਗ ਮੇਲੇ ਵੇ ਸਮਾਲ ਜੋਗੀਆ, ਜੱਟਾਂ ਤੇ ਨਾਗ ਮੇਲੇ ਵੇ ਸਮਾਲ ਜੋਗੀਆ, ਜੱਟਾਂ ਤੇ ਨਾਗ ਮੇਲੇ। ਚੇਲਾ ਚੇਲਾ ਹਰ ਕੋਈ ਕਹਿੰਦਾ ਹੱਥ ਵਿੱਚ ਸਿੱਕਾ ਫੜ ਕੇ, ਇਸ ਮੰਜ਼ਲ ਦੇ ਰਾਹ ਨਿਆਰੇ ਬੰਦਾ ਪਹੁੰਚਦਾ ਮਰ ਕੇ। ਤੂੰ ਤਾਂ ਕਿਹੜਾ ਕੱਲਾ ਖੇਡਦਾ ਨਾਲ ਸ਼ਾਮ ਕੁਰ ਖੇਡੇ ਵੇ ਸਮਾਲ ਜੋਗੀਆ, ਜੱਟਾਂ ਤੇ ਨਾਗ ਮੇਲੇ ਸਮਾਲ ਜੋਗੀਆ, ਜੱਟਾਂ ਤੇ ਨਾਗ ਮੇਲੇ ਸਮਾਲ ਜੋਗੀਆ, ਜੱਟਾਂ ਤੇ ਨਾਗ ਮੇਲੇ। ਆਇਆ ਬਈ ਆ ਕੰਨਾਂ ਦੇ ਵਿੱਚ ਮੁੰਦਰਾਂ ਤੇਰੇ ਸਿਰ ਤੇ ਜਟਾਂ ਰਖਾਈਆਂ, ਭਰਤ ਲੋਕੇ ਵਾਲਿਆ ਸਾਈਆਂ ਤੇਰੇ ਪੁੱਤਾਂ। ਆ ਤੂੰ ਤਾਂ ਕਿਹੜਾ ਕੱਲਾ ਕਰਦਾ ਨਾਲ ਸ਼ਾਮ ਕੁਰ ਖੇਡੇ ਵੇ ਸਮਾਲ ਜੋਗੀਆ, ਜੱਟਾਂ ਤੇ ਨਾਗ ਮੇਲੇ ਸਮਾਲ ਜੋਗੀਆ, ਜੱਟਾਂ ਤੇ ਨਾਗ ਮੇਲੇ। ਧੌਣ ਤੇਰੀ ਤੇ ਪੈਣ ਹਲਾਰੇ ਲੱਗਦੇ ਬੋਲ ਪਿਆਰੇ, ਧੂਣੇ ਵਾਲਿਆ ਸਾਦਾ ਤੂੰ ਤਾਂ ਲੱਖਾਂ ਪਾਪੀ ਤਾਰੇ। ਤੂੰ ਤਾਂ ਕਿਹੜਾ ਕੱਲਾ ਕਰਦਾ ਨਾਲ ਸ਼ਾਮ ਕੁਰ ਖੇਡੇ ਵੇ ਸਮਾਲ ਜੋਗੀਆ।
ਜੋਤ ਕੌਣ ਚਲਾਉਂਦਾ ਦੇਸੀ ਘਿਓ ਦੀ?
ਹੋ ਰੋਜਾਂ ਨੂਰੀ ਪੈਣ ਤਮੰਨਾ ਅਰਜਾਂ ਨਾਲ ਬਣਾਵਾਂ, ਆ ਤੇਰਾ ਦਰ ਮੈਂ ਛੱਡ ਬਾਬਲਾ ਹੋਰ ਕਿਹੜੇ ਦਰ ਜਾਵਾਂ। ਉਹ ਤੂੰ ਤਾਂ ਕਿਹੜਾ ਕੱਲਾ ਖੇਡਦਾ ਨਾਲ ਸ਼ਾਮ ਕੁਰ ਖੇਡੇ ਵੇ ਸਮਾਲ ਜੋਗੀਆ, ਜੱਟਾਂ ਤੇ ਨਾਗ ਮੇਲੇ ਵੇ ਸਮਾਲ ਜੋਗੀਆ, ਜੱਟਾਂ ਤੇ ਨਾਗ ਮੇਲੇ।
ਵਾਹਿਗੁਰੂ ਨੂੰ ਤੁਸੀਂ ਮੰਨੀ ਜਾਂਦੇ ਹੋ, ਆਪਦਾ ਰੱਬ ਰੱਬ ਦੋਨੇ ਹੱਥੀਂ ਕਰੀ ਜਾਂਦੇ ਹੋ, ਤਾਂ ਵੀ ਘਰ ਦੇ ਵਿੱਚ ਦਿੱਕਤਾਂ ਚੱਲਦੀਆਂ ਤੁਰੀਆਂ ਹੁੰਦੀਆਂ। ਤਲੀਆਂ ਮੱਚਦੀਆਂ, ਜਿਵੇਂ ਪਿੰਡਾ ਮੱਚਣ ਲੱਗ ਜਾਂਦਾ, ਐ ਕਿਹਦਾ ਮੱਚਦਾ? ਪਿੰਡੇ ਤੇ ਨਿਸ਼ਾਨ ਬਣਦੇ ਆ, ਲੀਲ ਬਣਦੇ ਆ, ਕਿਹਦੇ ਬਣਦੇ ਆ? ਵੀਰਪਾਲ ਨਾਂ ਕਿਹਦਾ? ਵੀਰਪਾਲ ਨਾਮ ਕਿਹਦਾ? ਵੀਰਾਂ ਕਹਦੇ ਜਾਂ ਵੀਰਪਾਲ ਕਹਿ ਦੋ? ਕੌਣ ਆ ਮਾਤਾ? ਚਾਨਚੱਕ ਘਰ ਦੇ ਵਿੱਚ ਨੁਕਸਾਨ ਕਿੱਥੇ ਹੋਇਆ ਸੀ? ਲਵੇਰਿਆਂ ਦੇ ਵਿੱਚ। ਹਾਂਜੀ, ਕੋਈ ਲਵੇਰਾ ਮਰ ਕਿੱਥੇ ਗਿਆ ਸੀ? ਹੈ ਖੂਨ ਦੇ ਛਿੱਟੇ ਕਿੱਥੇ ਆਏ ਸੀ? ਅਮਨਦੀਪ ਜਾਂ ਰਮਨਦੀਪ ਨਾਂ ਕਿਹਦਾ? ਛੇੜਾ
ਆ ਬਈ। ਹੋ ਜਦੋਂ ਦੀਆਂ ਗੁਰੂ ਤੋਂ ਪਵਾਈਆਂ ਮੁੰਦਰਾਂ
ਰਮਨਦੀਪ ਨਾਂ ਤੁਹਾਡਾ। ਆਹ ਜਿਹੜੇ ਪਿੰਡੇ ਤੇ ਲੀਲ ਪੈਂਦੇ ਆ, ਕਿੰਨਾ ਟਾਈਮ ਹੋ ਗਿਆ? ਕਾਲਜੇ ਦੇ ਵਿੱਚ ਦਰਦ ਦੀ ਕਹਾਣੀ ਬਣਦੀ ਹੈ, ਕਿਤੇ ਬਣਦੀ ਹੈ? ਕਸਰ ਕਿਹਨੂੰ ਆਉਣ ਲੱਗੀ ਸੀ? ਜਿਵੇਂ ਦੰਦਲਾਂ ਪੈਣ ਲੱਗ ਜਾਂਦੀਆਂ, ਗੁੰਮਸ਼ੁੰਮ ਹੋ ਜਾਂਦਾ ਸੀ, ਕੌਣ ਹੁੰਦਾ ਸੀ? ਤਿੰਨ ਭਾਈ ਕੌਣ ਹੈ ਤੁਹਾਡੇ ਭਾਈਚਾਰੇ ਚ? ਤਿੰਨ ਭਾਈ। ਨਹੀਂ ਮਾਤਾ, ਤਿੰਨ ਭਾਈ ਪੁੱਛਿਆ ਮੈਂ ਤਾਂ, ਕੋਈ ਬਜ਼ੁਰਗ ਚ ਹੋਵੇ। ਖੇਤਪਾਲ ਬਾਬੇ ਨੂੰ ਮੰਨਿਆ ਕਿ ਤੁਸੀਂ? ਨਹੀਂ ਮੰਨਿਆ। ਸੁਖਮਨੀ ਸਾਹਿਬ ਦਾ ਗੁਟਕਾ ਕੌਣ ਪੜ੍ਹਦਾ ਸੀ? ਜਪਜੀ ਸਾਹਿਬ ਦਾ ਮੂੰਹ ਜ਼ਬਾਨ ਗੁਟਕਾ ਕੌਣ ਪੜ੍ਹਦਾ? ਤੁਸੀਂ ਪੜ੍ਹਦੇ ਹੋ? ਦੋਨੇ ਹੱਥੀ ਆਪਦਾ ਰੱਬ ਰੱਬ ਕਰੀ ਜਾਂਦੇ ਹੋ, ਤਾਂ ਵੀ ਘਰ ਦੇ ਵਿੱਚ ਦਿੱਕਤ ਤੁਰੀ ਆਉਂਦੀ ਹੈ। ਕਿਉਂ ਨਹੀਂ ਸਰੀਰ ਸਹੀ ਹੋਈ ਜਾਂਦਾ? ਕਿਉਂ ਆਹ ਦਿੱਕਤਾਂ ਮਾਤਾ ਤੁਰੀ ਆਉਂਦੀਆਂ? ਹੀ ਪੁੱਛਦੇ ਹੋ ਕਿ ਸਾਡੀ ਘਰ ਦੇ ਵਿੱਚ ਕੋਈ ਮੰਨਣ ਮੰਨਣ ਵਾਲੀ ਹੈ, ਕਿਉਂ ਸਰੀਰ ਵੱਜੀ ਜਾਂਦੇ ਆ? ਹਾਂਜੀ। 1 2 3 4 6 ਜਣੇ ਕੌਣ ਹੈ? 6 ਜਣੇ। ਹਾਂਜੀ, ਤੁਸੀਂ ਹੋ। ਆ ਗਈ ਖਬਰ, ਚੱਲ ਕਹਿੰਦਾ
ਆ ਜਾ ਬਈ। ਓਏ ਉਹ ਦਿਨ ਦਾ ਜੱਸੂ ਬਾਬਾ ਸਾਧ ਹੋ ਗਿਆ, ਮੋਢੇ ਤੇ ਫਕੀਰ ਤੇਰੇ ਕਾਲੀ ਕੰਬਲੀ, ਕਾਲੀ ਕੰਬਲੀ ਦਾ ਲੋਕਾਂ ਨੂੰ, ਕਾਲੀ ਕੰਬਲੀ ਦਾ ਸਾਰੇ ਹੀ ਰਿਵਾਜ ਹੋ ਗਿਆ। ਮੋਢੇ ਤੇ ਫਕੀਰਾ ਤੇਰੇ ਕਾਲੀ ਕੰਬਲੀ, ਕਾਲੀ ਕੰਬਲੀ ਦਾ ਸਾਰੇ ਹੀ ਰਿਵਾਜ ਹੋ ਗਿਆ। ਓ ਚੱਲੇ ਤੇਰੀ ਪੌਣ ਸਾਲਾ ਚੱਲਣਾ ਹਨੇਰੀਆਂ, ਹੋਈ ਜਾਣ ਗੱਲਾਂ ਅੱਜ ਤੇਰੇ ਨਾਲ ਮੇਰੀ।
ਦੇਖੋ ਮਾਤਾ, ਸਰੀਰ ਇਹਨਾਂ ਦੇ ਸਹੀ ਹੋ ਜਾਣਗੇ। ਆ ਗਈ ਸਮਝ? ਐਂ ਦੱਸੋ, ਕੋਈ ਕੱਪੜਾ ਗੁੰਮ ਕਿਹਦਾ ਹੋਇਆ ਸੀਗਾ? ਕੱਪੜਾ ਗੁੰਮ ਹੋ ਗਿਆ ਸੀ। ਜਿੱਥੇ ਕੱਪੜਾ ਗੁੰਮ ਹੋਇਆ ਉਸ ਟਾਈਮ ਘਰ ਦੇ ਵਿੱਚ ਕੋਈ ਅੱਗ ਦਾ ਚਾਂਸ ਵੀ ਬਣਿਆ ਸੀਗਾ। ਕੋਈ ਪਤਾ ਨਹੀਂ ਕੱਪੜੇ ਨੂੰ ਲੱਗੀ ਹੈ ਕਿ ਕਮਰੇ ਦੇ ਵਿੱਚ ਲੱਗੀ ਹੈ, ਪਰ ਅੱਗ ਦਾ ਚਾਂਸ ਜ਼ਰੂਰ ਬਣਿਆ ਦਿਖਾਈ ਜਾਂਦਾ ਹੈ। ਇਹ ਦੱਸੋ ਫਿਰ, ਇਹਨਾਂ ਨੂੰ ਪਤਾ ਹੀ ਨਹੀਂ। ਤੇ ਆਹ ਦਿੱਕਤਾਂ ਤਾਂ ਮਾਤਾ ਬੱਚੀ ਨੂੰ ਤਾਂ ਸਾਲ ਦੀਆਂ ਹੀ ਹੋਈਆਂ, ਪਰ ਘਰ ਦੇ ਵਿੱਚ 6.5 ਸਾਲ ਹੋ ਗਏ ਜਿਹੜੀਆਂ ਆਹ ਦਿੱਕਤਾਂ ਚੱਲੀ ਜਾਂਦੀਆਂ। ਮੈਨੂੰ ਨਹੀਂ ਪਤਾ, ਸਾਰਾ ਕੰਮ ਠੱਪ ਹੋ ਗਿਆ, ਬੱਚਿਆਂ ਦੇ ਕੰਮ ਨਹੀਂ ਸਿਰੇ ਚੜੀ ਜਾਂਦੇ, ਸਰੀਰ ਵੱਜ ਗਏ, ਸੰਜੋਗਾਂ ਦੇ ਵਿੱਚ ਦਿੱਕਤਾਂ ਪਈਆਂ ਖੜੀਆਂ। ਮੈਨੂੰ ਨਹੀਂ ਪਤਾ, ਆਹ ਕਹਾਣੀ ਹੈ, ਮਾਲਕ ਇਹਨਾਂ ਦਾ ਭਲਾ ਕਰ ਦੂਆ, ਬੇੜੀਆਂ ਬੰਨੇ ਬਾਬਾ ਲਾ ਦੂਆ। ਠੀਕ ਆ ਮਾਤਾ, ਜੇ ਤਾਂ ਫੇਰੀਆਂ ਲਾ ਸਕੇ 5 ਫੇਰੀਆਂ ਲਵਾ ਦਿਓ, ਭਲਾ ਹੋ ਜੂਗਾ ਇਹਨਾਂ ਦਾ। ਠੀਕ ਹੈ, ਸਰੀਰ ਸਹੀ ਹੋ ਜੂਗਾ, ਬਿਲਕੁਲ ਆਰਾਮ ਆ ਜੂਗਾ। ਠੀਕ ਹੈ, ਭਲਾਂ ਦੀ ਕਿਸੇ ਨੇ ਚੰਗਾ ਕਰਿਆ ਮਾੜਾ ਕਰਿਆ, ਜਾਂ ਤੁਸੀਂ ਜਾਣਦੇ ਹੋ ਜਾਂ ਮਾਲਕ ਜਾਣਦਾ। ਜੋ ਮੈਂ ਦੱਸਣਾ ਸੀ ਪਹਿਲਾਂ ਦੱਸ ਚੁੱਕਿਆ, ਨਾਮ ਤਾਂ ਹੀ ਆ ਚੁੱਕੇ ਹੈ, ਜਾਂ ਭਲਾ ਹੋ ਜੂਗਾ। ਠੀਕ ਹੈ।